ਸਭ ਤੋਂ ਚੰਗੀਆਂ ਪਤਨੀਆਂ ਸਾਬਤ ਹੁੰਦੀਆਂ ਇਹ 5 ਰਾਸ਼ੀ ਵਾਲੀਆਂ ਕੁੜੀਆਂ। ਕੀ ਤੁਸੀਂ ਵੀ ਵਿਆਹ ਦੇ ਸੁਪਨੇ ਦੇਖਦੇ ਹੋ? ਬਚਪਨ ਤੋਂ ਹੀ ਅਸੀਂ ਸਾਰੇ ਇੱਕ ਇਹੋ ਜਿਹੇ ਸਾਥੀ ਦੀ ਤਲਾਸ਼ ਵਿੱਚ ਰਹਿੰਦੇ ਹਾਂ ਜਿਸ ਨਾਲ ਅਸੀਂ ਜ਼ਿੰਦਗੀ ਭਰ ਖੁਸ਼ ਰਹਿ ਸਕੀਏ। ਵਿਆਹ ਜੀਵਨ ਭਰ ਦਾ ਬੰਧਨ ਹੈ ਤੇ ਇਹ ਬੰਧਨ ਮਜ਼ਬੂਤ ਤਾਂ ਹੀ ਬਣ ਸਕਦਾ ਹੈ ਜਦ ਦੋਨੋਂ ਸਾਥੀ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਸਮਝਣ। ਤੁਸੀਂ ਕਦੇ ਸੋਚਿਆ ਹੈ ਕਿ ਤੁਹਾਡੇ ਸਾਥੀ ਦੀ ਰਾਸ਼ੀ ਤੁਹਾਡੇ ਰਿਸ਼ਤੇ ਨੂੰ ਕਿਵੇਂ ਪ੍ਰਭਾਵਿਤ ਕਰ ਸਕਦੀ ਹੈ? ਕੀ ਤੁਸੀਂ ਜਾਣਦੇ ਹੋ ਕਿ ਕਿਹੜੀਆਂ ਰਾਸ਼ੀਆਂ ਵਾਲੀਆਂ ਕੁੜੀਆਂ ਸਭ ਤੋਂ ਚੰਗੀਆਂ ਪਤਨੀਆਂ ਸਾਬਤ ਹੁੰਦੀਆਂ ਹਨ? ਵਿਆਹ 'ਚ ਟਕਰਾਵ ਦੀ ਸਭ ਤੋਂ ਵੱਡੀ ਵਜ੍ਹਾ ਵਿਅਕਤੀਤਵ ਦਾ ਟਕਰਾਵ ਹੁੰਦਾ ਹੈ। ਇਹ ਗੱਲ ਤਾਂ ਅਸੀਂ ਸਾਰੇ ਜਾਣਦੇ ਹਾਂ, ਪਰ ਕੀ ਤੁਸੀਂ ਜਾਣਦੇ ਹੋ ਕਿ ਰਾਸ਼ੀਆਂ ਅਨੁਸਾਰ ਵਿਅਕਤੀਤਵ 'ਚ ਕਾਫੀ ਅੰਤਰ ਹੁੰਦਾ ਹੈ? ਆਓ ਜਾਣਦੇ ਹਾਂ ਕਿਹੜੀਆਂ ਰਾਸ਼ੀ ਦੀਆਂ ਕੁੜੀਆਂ ਸਭ ਤੋਂ ਜ਼ਿਆਦਾ ਚੰਗੀਆਂ ਪਤਨੀਆਂ ਸਾਬਤ ਹੁੰਦੀਆਂ ਹਨ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਜ਼ਿੰਦਗੀ 'ਚ ਹਮੇਸ਼ਾ ਖੁਸ਼ੀਆਂ ਬਣੀਆਂ ਰਹਿਣ, ਤਾਂ ਇਸ ਵੀਡੀਓ ਨਾਲ ਅੰਤ ਤੱਕ ਬਣੇ ਰਹਿਣਾ ਤੇ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖਣਾ। ਨੰਬਰ 1, ਮੇਸ਼ ਰਾਸ਼ੀ। ਇਸ ਰਾਸ਼ੀ ਦੀਆਂ ਔਰਤਾਂ ਬਹੁਤ ਹੀ ਮਜ਼ਬੂਤ ਵਿਅਕਤੀਤਵ ਵਾਲੀਆਂ ਹੁੰਦੀਆਂ ਹਨ। ਇਹਨਾਂ ਨੂੰ ਅਲਫਾ ਵੂਮਨ ਕਿਹਾ ਜਾਂਦਾ ਹੈ। ਜੋਤਿਸ਼ ਮੁਤਾਬਿਕ ਇਸ ਰਾਸ਼ੀ ਦੀਆਂ ਔਰਤਾਂ ਪੁਰਸ਼ਾਂ ਨੂੰ ਗੋਡੇ ਟੇਕਣ ਤੇ ਮਜਬੂਰ ਕਰ ਸਕਦੀਆਂ ਹਨ। ਇਹ ਆਪਣੇ ਟੀਚੇ ਨੂੰ ਹਾਸਲ ਕਰਨ ਲਈ ਕਦੇ ਪਿੱਛੇ ਨਹੀਂ ਹਟਦੀਆਂ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਇੰਨੇ ਮਜ਼ਬੂਤ ਹੋ ਕਿ ਮੇਸ਼ ਰਾਸ਼ੀ ਦੀਆਂ ਔਰਤਾਂ ਨੂੰ ਸਮਝ ਸਕਦੇ ਹੋ ਤੇ ਆਪਣੀ ਪੂਰੀ ਜ਼ਿੰਦਗੀ ਉਹਨਾਂ ਨਾਲ ਬਿਤਾ ਸਕਦੇ ਹੋ, ਤਾਂ ਹੀ ਅੱਗੇ ਵਧੋ। ਪਰ ਇੱਕ ਗੱਲ ਯਾਦ ਰੱਖੋ, ਤੁਹਾਨੂੰ ਉਹਨਾਂ ਦੇ ਪੱਧਰ ਤੇ ਹੀ ਪੈਸ਼ਨੇਟ ਹੋਣਾ ਪਵੇਗਾ। ਇਸ ਰਾਸ਼ੀ ਦੀਆਂ ਔਰਤਾਂ ਜੋ ਕੁਝ ਵੀ ਕਰਨਗੀਆਂ, ਉਸ ਵਿੱਚ ਤੁਹਾਡੀ ਮਦਦ ਜ਼ਰੂਰ ਚਾਹੁਣਗੀਆਂ। ਇਹ ਔਰਤਾਂ ਤੁਹਾਨੂੰ ਆਪਣੀ ਹਰ ਕਾਮਯਾਬੀ ਵਿੱਚ ਬਰਾਬਰ ਸ਼ਰੀਕ ਕਰਨਗੀਆਂ ਤੇ ਇਸ ਨਾਲ ਸਮਾਜ ਤੁਹਾਡੀ ਪ੍ਰਤਿਸ਼ਠਾ ਵੀ ਵਧੇਗੀ। ਇਸ ਰਾਸ਼ੀ ਦੀਆਂ ਔਰਤਾਂ ਆਪਣੇ ਪਤੀਆਂ ਨੂੰ ਬਹੁਤ ਮਜ਼ਬੂਤ ਤੇ ਜ਼ਿੰਮੇਵਾਰ ਬਣਾਉਣ 'ਚ ਸਮਰੱਥ ਹੁੰਦੀਆਂ ਹਨ। ਪਰ ਜੇਕਰ ਤੁਸੀਂ ਮੇਸ਼ ਰਾਸ਼ੀ ਦੀਆਂ ਔਰਤਾਂ ਨਾਲ ਵਿਆਹ ਕਰਨ ਦਾ ਮਨ ਬਣਾ ਚੁੱਕੇ ਹੋ, ਤਾਂ ਇੱਕ ਗੱਲ ਹੋਰ ਜਾਣ ਲਓ, ਇਹਨਾਂ ਨੂੰ ਇੰਪ੍ਰੈਸ ਕਰਨਾ ਬਹੁਤ ਹੀ ਔਖਾ ਹੁੰਦਾ ਹੈ। ਜੇਕਰ ਤੁਸੀਂ ਇਸ ਤਰ੍ਹਾਂ ਕਰਨ ਵਿੱਚ ਸਫਲ ਹੋ ਜਾਂਦੇ ਹੋ, ਤਾਂ ਇਹ ਔਰਤ ਤੁਹਾਨੂੰ ਪਹਿਲਾਂ ਤੋਂ ਜ਼ਿਆਦਾ ਬਿਹਤਰ ਤੇ ਕਾਮਯਾਬ ਬਣਾਉਣ ਵਿੱਚ ਪੂਰਾ ਯੋਗਦਾਨ ਦਿੰਦੀ ਹੈ। ਨੰਬਰ 2, ਕਰਕ ਰਾਸ਼ੀ। ਇਸ ਰਾਸ਼ੀ ਦੀਆਂ ਔਰਤਾਂ ਘਰ ਨੂੰ ਬਹੁਤ ਹੀ ਚੰਗੇ ਢੰਗ ਨਾਲ ਸੰਭਾਲਦੀਆਂ ਹਨ। ਆਪਣੇ ਪਰਿਵਾਰ ਨੂੰ ਖੁਸ਼ ਕਰਨ ਲਈ ਇਹ ਕੋਈ ਕਸਰ ਨਹੀਂ ਛੱਡਦੀਆਂ।
ਇਹ ਮਦਰ ਮੈਟੀਰੀਅਲ ਹੁੰਦੀਆਂ ਹਨ। ਪਹਿਲਾਂ ਆਪਣੀ ਮਮਤਾ ਆਪਣੇ ਪਤੀ ਤੇ ਫਿਰ ਬੱਚਿਆਂ ਤੇ ਲੁਟਾਉਂਦੀ ਹੈ। ਇਹਨਾਂ ਦੀ ਪਹਿਲ ਹਮੇਸ਼ਾ ਪਤੀ ਤੇ ਪਰਿਵਾਰ ਹੁੰਦੀ ਹੈ। ਇਹ ਔਰਤਾਂ ਘਰ ਦੀਆਂ ਮੁਖੀਆਂ ਸੁਰੱਖਿਆ ਤੇ ਸ਼ਾਂਤੀ ਦੇ ਪ੍ਰਤੀ ਬਹੁਤ ਜਾਗਰੂਕ ਹੁੰਦੀਆਂ ਹਨ ਤੇ ਹਰ ਛੋਟੀ-ਛੋਟੀ ਚੀਜ਼ ਦਾ ਖਿਆਲ ਰੱਖਦੀਆਂ ਹਨ। ਇਸ ਰਾਸ਼ੀ ਦੀਆਂ ਔਰਤਾਂ ਅਕਸਰ ਸੰਵੇਦਨਸ਼ੀਲ ਤੇ ਭਾਵੁਕ ਹੁੰਦੀਆਂ ਹਨ, ਜਿਸ ਦੇ ਚੱਲਦੇ ਇਹ ਆਪਣੀਆਂ ਭਾਵਨਾਵਾਂ ਨੂੰ ਖੁੱਲ੍ਹ ਕੇ ਪ੍ਰਗਟ ਕਰਦੀਆਂ ਹਨ। ਹਾਲਾਂਕਿ ਜ਼ਿਆਦਾਤਰ ਭਾਵੁਕ ਹੋਣ ਦੀ ਵਜ੍ਹਾ ਨਾਲ ਕਈ ਵਾਰ ਇਹ ਡਰਾਮਾ ਕੁਈਨ ਵੀ ਲੱਗ ਸਕਦੀਆਂ ਹਨ, ਪਰ ਇਹ ਸਿਰਫ ਉਹਨਾਂ ਦਾ ਗੂੜ੍ਹਾ ਪਿਆਰ ਹੈ ਜੋ ਉਹ ਤੁਹਾਡੇ ਨਾਲ ਕਰਦੀਆਂ ਹਨ। ਜੇਕਰ ਤੁਸੀਂ ਕਰਕ ਰਾਸ਼ੀ ਦੀ ਔਰਤ ਨਾਲ ਵਿਆਹ ਕਰਦੇ ਹੋ ਤਾਂ ਸ਼ਾਇਦ ਤੁਹਾਨੂੰ ਪਛਤਾਉਣ ਦਾ ਮੌਕਾ ਨਾ ਮਿਲੇ। ਇਹ ਔਰਤ ਤੁਹਾਡੇ ਹਰ ਸੁੱਖ ਦੁੱਖ 'ਚ ਤੁਹਾਡੇ ਨਾਲ ਖੜ੍ਹੀ ਰਹਿੰਦੀ ਹੈ ਤੇ ਤੁਹਾਨੂੰ ਕਦੇ ਇਕੱਲਾ ਨਹੀਂ ਹੋਣ ਦਿੰਦੀ। ਨੰਬਰ 3, ਮਕਰ ਰਾਸ਼ੀ। ਇਸ ਰਾਸ਼ੀ ਦੀਆਂ ਕੁੜੀਆਂ ਬਹੁਤ ਜਨੂੰਨ ਵਾਲੀਆਂ ਹੁੰਦੀਆਂ ਹਨ। ਇਹ ਮੁਸ਼ਕਲ ਤੋਂ ਜਲਦੀ ਹਾਰ ਨਹੀਂ ਮੰਨਦੀਆਂ ਤੇ ਜੋ ਵੀ ਕੰਮ ਆਪਣੇ ਹੱਥ 'ਚ ਲੈਂਦੀਆਂ ਹਨ ਉਸ ਨੂੰ ਪੂਰਾ ਕਰਕੇ ਹੀ ਦਮ ਲੈਂਦੀਆਂ ਹਨ। ਇਸ ਰਾਸ਼ੀ ਦੀਆਂ ਔਰਤਾਂ ਆਪਣੇ ਕਰੀਅਰ 'ਚ ਤਰੱਕੀ ਤਾਂ ਕਰਦੀਆਂ ਹਨ, ਨਾਲ ਹੀ ਆਪਣੇ ਪਤੀ ਦੀ ਸਫਲਤਾ ਵਿੱਚ ਅਹਿਮ ਭੂਮਿਕਾ ਨਿਭਾਉਂਦੀਆਂ ਹਨ। ਇਹ ਇੱਕ ਚੰਗੀ ਸਲਾਹਕਾਰ ਸਾਬਿਤ ਹੁੰਦੀਆਂ ਹਨ। ਨੰਬਰ 4, ਸਿੰਘ ਰਾਸ਼ੀ। ਸਿੰਘ ਰਾਸ਼ੀ ਦੀਆਂ ਔਰਤਾਂ ਕਿਸੇ ਯੋਧਾ ਦੀ ਤਰ੍ਹਾਂ ਹੁੰਦੀਆਂ ਹਨ। ਇਹਨਾਂ ਦੇ ਦਿਲ 'ਚ ਜਗ੍ਹਾ ਬਣਾਉਣਾ ਮੁਸ਼ਕਲ ਹੁੰਦਾ ਹੈ, ਪਰ ਜੇਕਰ ਤੁਸੀਂ ਇਹਨਾਂ ਦਾ ਦਿਲ ਜਿੱਤਣ 'ਚ ਕਾਮਯਾਬ ਹੋ ਜਾਂਦੇ ਹੋ ਤਾਂ ਫਿਰ ਤੁਹਾਨੂੰ ਜ਼ਿੰਦਗੀ ਭਰ ਲਈ ਇੱਕ ਬਿਹਤਰੀਨ ਜੀਵਨ ਸਾਥੀ ਮਿਲ ਜਾਂਦੀ ਹੈ। ਇਹ ਆਪਣੇ ਸਾਥੀ ਲਈ ਬਹੁਤ ਜ਼ਿਆਦਾ ਇਮਾਨਦਾਰ ਹੁੰਦੀ ਹੈ ਤੇ ਤੁਹਾਨੂੰ ਕਦੇ ਵੀ ਨੀਵਾਂ ਨਹੀਂ ਦਿਖਾਉਂਦੀ, ਪਰ ਇਹਨਾਂ ਨੂੰ ਸਧਾਰਨ ਲੋਕਾਂ ਨਾਲ ਪਿਆਰ ਨਹੀਂ ਹੁੰਦਾ। ਇਹ ਆਪਣੇ ਪਰਿਵਾਰ ਨੂੰ ਹਮੇਸ਼ਾ ਪਹਿਲੇ ਨੰਬਰ ਤੇ ਰੱਖਦੀਆਂ ਹਨ। ਸੱਚਾ ਤੇ ਬੇਸ਼ਰਤ ਪਿਆਰ ਦੇਣ 'ਚ ਇਹ ਸਭ ਤੋਂ ਅੱਗੇ ਹੁੰਦੀਆਂ ਹਨ। ਇਸ ਰਾਸ਼ੀ ਦੀਆਂ ਔਰਤਾਂ ਬਹੁਤ ਹੀ ਅਨੁਸ਼ਾਸਨ ਪ੍ਰੇਮੀ ਹੁੰਦੀਆਂ ਹਨ ਤੇ ਇਹ ਗੁਣ ਆਪਣੇ ਪਾਰਟਨਰ ਦੀ ਜ਼ਿੰਦਗੀ 'ਚ ਵੀ ਲਿਆਉਣ ਦੀ ਕੋਸ਼ਿਸ਼ ਕਰਦੀਆਂ ਹਨ। ਇਹ ਬਹੁਤ ਆਕਰਸ਼ਕ ਤੇ ਪਾਵਰਫੁਲ ਹੁੰਦੀਆਂ ਹਨ। ਜੇਕਰ ਇਹਨਾਂ ਨੂੰ ਕਿਸੇ ਵਿੱਚ ਆਪਣਾ ਪਰਫੈਕਟ ਪਾਰਟਨਰ ਨਜ਼ਰ ਆ ਜਾਂਦਾ ਹੈ ਤਾਂ ਇਹ ਚਾਹੇ ਇਹ ਪਾਰੰਪਰਿਕ ਪਰਿਵਾਰ ਤੋਂ ਕਿਉਂ ਨਾ ਹੋਣ, ਉਹਨਾਂ ਲਈ ਪੂਰੀ ਤਰ੍ਹਾਂ ਸਟੈਂਡ ਲੈਂਦੀਆਂ ਹਨ। ਰਸਤੇ 'ਚ ਕੋਈ ਵੀ ਮੁਸੀਬਤ ਕਿਉਂ ਨਾ ਆਵੇ, ਇਸ ਰਾਸ਼ੀ ਦੀਆਂ ਔਰਤਾਂ ਨਾਲੋਂ ਜ਼ਿਆਦਾ ਪਿਆਰ ਕਰਨ ਵਾਲਾ ਸਾਥੀ ਸ਼ਾਇਦ ਹੀ ਮਿਲੇ। ਇਹਨਾਂ ਦੀ ਖਾਸੀਅਤ ਇਹ ਵੀ ਹੈ ਕਿ ਇਹ ਨਾ ਸਿਰਫ ਆਪਣੇ ਪਾਰਟਨਰ ਬਲਕਿ ਆਪਣੇ ਬੱਚਿਆਂ ਲਈ ਵੀ ਹਰ ਜਗ੍ਹਾ ਸ਼ੇਰਨੀ ਦੀ ਤਰ੍ਹਾਂ ਖੜੀਆਂ ਰਹਿੰਦੀਆਂ ਹਨ। ਇਹ ਆਪਣੇ ਕਰੀਬੀ ਲੋਕਾਂ ਲਈ ਕੁਝ ਵੀ ਕਰਨ ਨੂੰ ਤਿਆਰ ਰਹਿੰਦੀਆਂ ਹਨ।
ਨੰਬਰ 5, ਵਿਸ਼ਭ ਰਾਸ਼ੀ। ਇਸ ਰਾਸ਼ੀ ਦੀਆਂ ਕੁੜੀਆਂ ਬਹੁਤ ਹੀ ਭਾਗਸ਼ਾਲੀ ਹੁੰਦੀਆਂ ਹਨ। ਇਹ ਮਿਹਨਤ, ਬੁੱਧੀਮਾਨ ਤੇ ਇਮਾਨਦਾਰ ਹੁੰਦੀਆਂ ਹਨ। ਆਪਣੀ ਕਾਬਲੀਅਤ ਦੇ ਦਮ ਤੇ ਇਹ ਉੱਚਾ ਮੁਕਾਮ ਹਾਸਲ ਕਰਦੀਆਂ ਹਨ ਤੇ ਆਪਣੇ ਪਤੀ ਲਈ ਬੇਹੱਦ ਕਿਸਮਤ ਵਾਲੀਆਂ ਸਾਬਤ ਹੁੰਦੀਆਂ ਹਨ। ਇਸ ਰਾਸ਼ੀ ਦੀਆਂ ਕੁੜੀਆਂ ਜਿਸ ਨਾਲ ਵੀ ਵਿਆਹ ਕਰਦੀਆਂ ਹਨ, ਉਸ ਵਿਅਕਤੀ ਨੂੰ ਤੇਜ਼ੀ ਨਾਲ ਸਫਲਤਾ ਮਿਲਦੀ ਹੈ। ਨੰਬਰ 6, ਮੀਨ ਰਾਸ਼ੀ। ਇਸ ਰਾਸ਼ੀ ਦੀਆਂ ਕੁੜੀਆਂ ਬਹੁਤ ਹੀ ਹੁਸ਼ਿਆਰ ਹੁੰਦੀਆਂ ਹਨ ਤੇ ਹਰ ਕੰਮ ਨੂੰ ਬੇਹੱਦ ਸੋਹਣੇ ਢੰਗ ਨਾਲ ਕਰਦੀਆਂ ਹਨ। ਇਹ ਕਲਾਤਮਕ ਹੁੰਦੀਆਂ ਹਨ ਤੇ ਇਹਨਾਂ 'ਚ ਖਤਰੇ ਨੂੰ ਪਹਿਲਾਂ ਹੀ ਭਾਂਪ ਲੈਣ ਦੀ ਜ਼ਬਰਦਸਤ ਸਮਰੱਥਾ ਹੁੰਦੀ ਹੈ। ਇਸੇ ਕਰਕੇ ਇਹ ਹਰ ਪਰੇਸ਼ਾਨੀ ਤੋਂ ਆਪਣੇ ਆਪ ਨੂੰ ਬਚਾਉਣ 'ਚ ਸਫਲ ਰਹਿੰਦੀਆਂ ਹਨ। ਪਤੀ ਦੇ ਨਾਲ-ਨਾਲ ਸਹੁਰੇ ਘਰ ਵਾਲਿਆਂ ਦਾ ਪੂਰਾ ਧਿਆਨ ਰੱਖਦੀਆਂ ਹਨ। ਨੰਬਰ 7, ਧਨੂ ਰਾਸ਼ੀ। ਇਸ ਰਾਸ਼ੀ ਦੀਆਂ ਕੁੜੀਆਂ ਬਹੁਤ ਹੀ ਗੰਭੀਰਤਾ ਨਾਲ ਕੰਮ ਕਰਦੀਆਂ ਹਨ। ਕਦੇ-ਕਦੇ ਇਹਨਾਂ ਦੇ ਕੰਮ 'ਚ ਕਮੀ ਕੱਢਣਾ ਮੁਸ਼ਕਲ ਹੋ ਜਾਂਦਾ ਹੈ। ਇਹ ਆਲਸੀ ਨਹੀਂ ਹੁੰਦੀਆਂ, ਬਲਕਿ ਇਹ ਕਾਫੀ ਨਿਡਰ ਹੁੰਦੀਆਂ ਹਨ ਤੇ ਹਰੇਕ ਜ਼ਿੰਮੇਵਾਰੀ ਤੇ ਖਰੀਆਂ ਉਤਰਦੀਆਂ ਹਨ। ਇਸ ਰਾਸ਼ੀ ਦੀਆਂ ਔਰਤਾਂ ਆਜ਼ਾਦੀ ਨੂੰ ਜ਼ਿਆਦਾ ਮਹੱਤਵ ਦਿੰਦੀਆਂ ਹਨ ਤੇ ਆਪਣੀਆਂ ਸ਼ਰਤਾਂ ਤੇ ਜਿਉਣਾ ਪਸੰਦ ਕਰਦੀਆਂ ਹਨ। ਇਹਨਾਂ ਦੀ ਜ਼ਿੰਦਗੀ ਵਿੱਚ ਰੋਮਾਂਚ ਤੇ ਉਤਸ਼ਾਹ ਦਾ ਖਾਸ ਸਥਾਨ ਹੁੰਦਾ ਹੈ ਤੇ ਇਹ ਨਵੀਆਂ ਚੀਜ਼ਾਂ ਨੂੰ ਸਿੱਖਣ ਤੇ ਅਨੁਭਵ ਕਰਨ ਲਈ ਹਮੇਸ਼ਾ ਤਿਆਰ ਰਹਿੰਦੀਆਂ ਹਨ। ਇਹ ਇਮਾਨਦਾਰ ਹੁੰਦੀਆਂ ਹਨ ਤੇ ਕਿਸੇ ਵੀ ਸਥਿਤੀ ਵਿੱਚ ਸਪਸ਼ਟ ਤੇ ਸੱਚੇ ਵਿਚਾਰਾਂ ਨੂੰ ਪ੍ਰਗਟ ਕਰਨ ਤੋਂ ਕਤਰਾਉਂਦੀਆਂ ਨਹੀਂ। ਇਹਨਾਂ ਦੇ ਵਿਚਾਰ ਖੁੱਲ੍ਹੇ ਹੁੰਦੇ ਹਨ ਤੇ ਅਕਸਰ ਵੱਡੇ ਸੁਪਨੇ ਦੇਖਦੇ ਹਨ। ਇਸ ਰਾਸ਼ੀ ਦੀਆਂ ਔਰਤਾਂ ਦੂਜਿਆਂ ਨੂੰ ਉਤਸ਼ਾਹਿਤ ਕਰਨ ਤੇ ਉਹਨਾਂ ਦਾ ਮਾਰਗਦਰਸ਼ਨ ਕਰਨ ਵਿੱਚ ਵਿਸ਼ਵਾਸ ਰੱਖਦੀਆਂ ਹਨ। ਇਸ ਲਈ ਇਹ ਹਰ ਕਿਸੇ ਲਈ ਇੱਕ ਪ੍ਰੇਰਨਾ ਬਣ ਜਾਂਦੀਆਂ ਹਨ। ਹੁਣ ਜਾਣਦੇ ਹਾਂ ਕਿ ਕਿਸ ਰਾਸ਼ੀ ਦੇ ਮਰਦ ਨਾਲ ਵਿਆਹ ਕਰਨ ਤੇ ਤੁਸੀਂ ਕਿੰਨੇ ਖੁਸ਼ ਰਹੋਗੇ। ਕਰਕ ਰਾਸ਼ੀ। ਇਸ ਰਾਸ਼ੀ ਦੇ ਮੁੰਡੇ ਬਹੁਤ ਕੇਅਰਿੰਗ ਤੇ ਰੋਮਾਂਟਿਕ ਹੁੰਦੇ ਹਨ। ਇਹ ਆਪਣੀ ਪਾਰਟਨਰ ਨੂੰ ਬੇਹੱਦ ਪਿਆਰ ਕਰਦੇ ਹਨ ਤੇ ਉਸਦੀ ਹਰ ਖੁਸ਼ੀ ਦਾ ਖਿਆਲ ਰੱਖਦੇ ਹਨ। ਇਹਨਾਂ ਦੇ ਲਈ ਇਹਨਾਂ ਦੀ ਲਵ ਲਾਈਫ ਸਭ ਤੋਂ ਵੱਧ ਕੇ ਹੁੰਦੀ ਹੈ। ਇਹ ਜਿਸ ਨੂੰ ਵੀ ਪਿਆਰ ਕਰਦੇ ਹਨ, ਉਸ ਦੇ ਪ੍ਰਤੀ ਪੂਰੀ ਤਰ੍ਹਾਂ ਸਮਰਪਿਤ ਹੁੰਦੇ ਹਨ। ਇਹ ਵਫਾਦਾਰ ਹੁੰਦੇ ਹਨ ਤੇ ਜ਼ਿੰਦਗੀ 'ਚ ਚਾਹੇ ਕਿਹੋ ਇਹ ਵੀ ਹਾਲਾਤ ਹੋਣ, ਇਹ ਆਪਣੇ ਜੀਵਨ ਸਾਥੀ ਦਾ ਸਾਥ ਕਦੇ ਨਹੀਂ ਛੱਡਦੇ। ਨੰਬਰ 2, ਬ੍ਰਿਸ਼ਚਕ ਰਾਸ਼ੀ। ਇਸ ਰਾਸ਼ੀ ਦੇ ਮੁੰਡਿਆਂ ਦਾ ਵਿਅਕਤੀਤਵ ਕਾਫੀ ਆਕਰਸ਼ਕ ਹੁੰਦਾ ਹੈ। ਇਹਨਾਂ ਦਾ ਸੈਂਸ ਆਫ ਹਿਊਮਰ ਵੀ ਕਾਫੀ ਕਮਾਲ ਦਾ ਹੁੰਦਾ ਹੈ। ਕੁੜੀਆਂ ਇਸ ਰਾਸ਼ੀ ਦੇ ਮੁੰਡਿਆਂ ਵੱਲ ਬਹੁਤ ਜਲਦੀ ਆਕਰਸ਼ਿਤ ਹੋ ਸਕਦੀਆਂ ਹਨ। ਇਹ ਆਪਣੇ ਜੀਵਨ ਸਾਥੀ ਦੇ ਪ੍ਰਤੀ ਬੇਹੱਦ ਵਫਾਦਾਰ ਹੁੰਦੇ ਹਨ ਤੇ ਪੂਰੀ ਤਰ੍ਹਾਂ ਸਮਰਪਿਤ ਰਹਿੰਦੇ ਹਨ। ਆਪਣੀ ਪਤਨੀ ਦੀ ਬਹੁਤ ਕੇਅਰ ਕਰਦੇ ਹਨ, ਉਸ ਦੀ ਹਰ ਖੁਸ਼ੀ ਦਾ ਖਿਆਲ ਰੱਖਦੇ ਹਨ ਤੇ ਆਪਣੇ ਲਾਈਫ ਪਾਰਟਨਰ ਦੇ ਨਾਲ ਘੁੰਮਣਾ ਫਿਰਨਾ ਬਹੁਤ ਪਸੰਦ ਕਰਦੇ ਹਨ।
ਨੰਬਰ 3, ਕੰਨਿਆ ਰਾਸ਼ੀ। ਇਸ ਰਾਸ਼ੀ ਦੇ ਮੁੰਡੇ ਆਪਣੇ ਜੀਵਨ ਸਾਥੀ ਨਾਲ ਬੇਹੱਦ ਪਿਆਰ ਕਰਦੇ ਹਨ ਤੇ ਉਸ ਦੀ ਹਰ ਛੋਟੀ ਤੋਂ ਛੋਟੀ ਖੁਸ਼ੀ ਦਾ ਖਿਆਲ ਰੱਖਦੇ ਹਨ। ਇਹ ਜਿਸ ਨਾਲ ਪਿਆਰ ਕਰਦੇ ਹਨ, ਉਸ ਦੇ ਭਰੋਸੇ ਨੂੰ ਕਾਇਮ ਰੱਖਦੇ ਹਨ। ਇਹਨਾਂ ਦੇ ਰਿਸ਼ਤੇ ਵਿੱਚ ਬ੍ਰੇਕਅਪ ਦੀ ਸੰਭਾਵਨਾ ਬਹੁਤ ਘੱਟ ਰਹਿੰਦੀ ਹੈ, ਕਿਉਂਕਿ ਇਹ ਆਪਣੇ ਸੰਬੰਧਾਂ ਵਿੱਚ ਸਥਿਰਤਾ ਤੇ ਸਮਰਪਣ ਦੇ ਪ੍ਰਤੀਕ ਮੰਨੇ ਜਾਂਦੇ ਹਨ। ਇਹਨਾਂ ਦੇ ਸੁਭਾਅ 'ਚ ਧੀਰਜ ਤੇ ਸਹਿਣਸ਼ੀਲਤਾ ਹੁੰਦੀ ਹੈ, ਜਿਸ ਨਾਲ ਉਹ ਔਖੇ ਹਾਲਾਤਾਂ 'ਚ ਵੀ ਆਪਣੇ ਰਿਸ਼ਤੇ ਨੂੰ ਸੰਭਾਲ ਲੈਂਦੇ ਹਨ। ਇਹ ਆਪਣੇ ਜੀਵਨ ਸਾਥੀ ਨੂੰ ਨਾ ਸਿਰਫ ਪਿਆਰ ਬਲਕਿ ਸੁਰੱਖਿਆ ਤੇ ਸਥਾਇਤਵ ਦਾ ਵੀ ਅਹਿਸਾਸ ਕਰਾਉਂਦੇ ਹਨ। ਇਸ ਰਾਸ਼ੀ ਦੇ ਮੁੰਡੇ ਬਹੁਤ ਹੀ ਜ਼ਿੰਮੇਵਾਰ ਹੁੰਦੇ ਹਨ, ਇਸ ਲਈ ਇਹ ਆਪਣੇ ਰਿਸ਼ਤੇ ਸੰਤੁਲਨ ਬਣਾਏ ਰੱਖਣ ਦੀ ਪੂਰੀ ਕੋਸ਼ਿਸ਼ ਕਰਦੇ ਹਨ। ਨੰਬਰ 4, ਤੁਲਾ ਰਾਸ਼ੀ। ਇਸ ਰਾਸ਼ੀ ਦੇ ਮੁੰਡਿਆਂ 'ਚ ਇੱਕ ਬਿਹਤਰ ਜੀਵਨ ਸਾਥੀ ਦੇ ਸਾਰੇ ਗੁਣ ਪਾਏ ਜਾਂਦੇ ਹਨ। ਇਹ ਆਪਣੇ ਸਾਥੀ ਦੀਆਂ ਭਾਵਨਾਵਾਂ ਨੂੰ ਬਖੂਬੀ ਸਮਝਦੇ ਹਨ ਤੇ ਉਸ ਦਾ ਸਨਮਾਨ ਕਰਦੇ ਹਨ। ਸ਼ੁੱਕਰ ਦੀ ਰਾਸ਼ੀ ਵਾਲੇ ਹੋਣ ਕਰਕੇ ਇਹ ਰੋਮਾਂਟਿਕ ਤੇ ਵਿਵਹਾਰ ਕੁਸ਼ਲ ਹੁੰਦੇ ਹਨ। ਇਹਨਾਂ ਨੂੰ ਜ਼ਿੰਦਗੀ 'ਚ ਮੌਜ ਮਸਤੀ ਦੇ ਨਾਲ ਜਿਉਣਾ ਪਸੰਦ ਹੁੰਦਾ ਹੈ। ਇਹ ਪਰਿਵਾਰ ਤੇ ਕਾਰਜ ਖੇਤਰ ਵਿੱਚ ਸੰਤੁਲਨ ਬਣਾਈ ਰੱਖਦੇ ਹਨ। ਆਪਣੇ ਜੀਵਨ ਸਾਥੀ ਤੇ ਬੱਚਿਆਂ ਦੀ ਖੁਸ਼ੀ ਇਹਨਾਂ ਦਾ ਮਕਸਦ ਹੁੰਦਾ ਹੈ, ਇਸ ਲਈ ਇਹ ਹਰ ਛੋਟੀ ਵੱਡੀ ਖੁਸ਼ੀ ਦਾ ਪੂਰਾ ਖਿਆਲ ਰੱਖਦੇ ਹਨ। ਨੰਬਰ 5, ਸਿੰਘ ਰਾਸ਼ੀ। ਇਸ ਰਾਸ਼ੀ ਦੇ ਮੁੰਡੇ ਚੰਗੇ ਪਤੀ ਸਾਬਿਤ ਹੁੰਦੇ ਹਨ ਤੇ ਜਦੋਂ ਆਪਣੇ ਪਾਰਟਨਰ ਨੂੰ ਖੁਸ਼ ਰੱਖਣ ਦੀ ਗੱਲ ਆਉਂਦੀ ਹੈ ਤਾਂ ਇਹ ਹਮੇਸ਼ਾ ਨੰਬਰ 1 ਤੇ ਰਹਿੰਦੇ ਹਨ। ਇਹ ਆਪਣੀ ਪਤਨੀ ਦੇ ਨਾਲ ਪਤੀ ਨਹੀਂ ਬਲਕਿ ਦੋਸਤ ਬਣ ਕੇ ਰਹਿੰਦੇ ਹਨ ਤੇ ਹਰ ਚੀਜ਼ 'ਚ ਉਸ ਦੀ ਰਾਏ ਲੈਣਾ ਪਸੰਦ ਕਰਦੇ ਹਨ। ਨੰਬਰ 6, ਮੀਨ ਰਾਸ਼ੀ। ਗੁਰੂ ਦੀ ਰਾਸ਼ੀ ਮੀਨ ਦੇ ਵਿਅਕਤੀ ਧਾਰਮਿਕ ਤੇ ਨਿਆਂ ਪ੍ਰੇਮੀ ਹੁੰਦੇ ਹਨ। ਇਹ ਆਪਣੀ ਪਰੰਪਰਾ ਤੇ ਰੀਤੀ ਰਿਵਾਜਾਂ ਵਿੱਚ ਵਿਸ਼ਵਾਸ ਰੱਖਦੇ ਹਨ, ਇਸ ਲਈ ਇਹ ਆਪਣੇ ਸਾਥੀ ਦੇ ਨਾਲ ਹਮੇਸ਼ਾ ਧਰਮ ਤੇ ਨਿਆਂਪੂਰਨ ਵਿਅਕਤੀ ਵਿਵਹਾਰ ਕਰਦੇ ਹਨ। ਇਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਇਹਨਾਂ ਦੇ ਸਾਥੀ ਅਤੇ ਪਰਿਵਾਰ ਨੂੰ ਆਦਰ ਤੇ ਸਨਮਾਨਪੂਰਨ ਸਥਾਨ ਮਿਲੇ ਤੇ ਇਹ ਉਹਨਾਂ ਦਾ ਪੂਰਾ ਸਹਿਯੋਗ ਕਰਦੇ ਹਨ। ਇਹਨਾਂ ਨੂੰ ਆਪਣੇ ਸਾਥੀ ਨਾਲ ਘੁੰਮਣਾ ਫਿਰਨਾ ਪਸੰਦ ਹੈ, ਪਰ ਆਪਣੇ ਵਿਅਕਤੀਗਤ ਜੀਵਨ ਨੂੰ ਪਰਿਵਾਰ ਤੱਕ ਹੀ ਸੀਮਿਤ ਰੱਖਦੇ ਹਨ। ਇਹਨਾਂ ਨੂੰ ਆਪਣਾ ਪਿਆਰ ਸਾਰਵਜਨਿਕ ਤੌਰ ਤੇ ਦਿਖਾਉਣਾ ਪਸੰਦ ਨਹੀਂ ਹੁੰਦਾ, ਇਸ ਲਈ ਇਹਨਾਂ ਦੇ ਪ੍ਰੇਮ ਦੀ ਡੂੰਘਾਈ ਨੂੰ ਸਮਝ ਸਕਣਾ ਔਖਾ ਹੁੰਦਾ ਹੈ। ਇਸ ਰਾਸ਼ੀ ਦੇ ਵਿਅਕਤੀ ਵੀ ਚੰਗੇ ਪਤੀ ਸਾਬਿਤ ਹੁੰਦੇ ਹਨ।
ਦੋਸਤੋ, ਇਹ ਤਮਾਮ ਜਾਣਕਾਰੀ ਜਨਰੁਚੀ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਜੋਤਿਸ਼ ਤੇ ਧਰਮ ਦੇ ਉਪਾਅ ਤੇ ਸਲਾਹਾਂ ਨੂੰ ਆਪਣੀ ਆਸਥਾ ਤੇ ਵਿਸ਼ਵਾਸ ਦੇ ਆਧਾਰ ਤੇ ਅਜ਼ਮਾਓ। ਵੀਡੀਓ ਦਾ ਉਦੇਸ਼ ਤੁਹਾਨੂੰ ਬਿਹਤਰ ਸਲਾਹ ਦੇਣਾ ਮਾਤਰ ਹੈ। ਇਸ ਬਾਰੇ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਦਾਅਵਾ ਨਹੀਂ ਕਰਦੇ। ਦੋਸਤੋ, ਜੇਕਰ ਤੁਹਾਨੂੰ ਸਾਡੀ ਅੱਜ ਦੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰੋ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।